ਅਕਾਲੀ ਦਲ ਤੇ ਭਾਜਪਾ ਦੇ
ਤੇ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ।
ਕਿਹਨੇ ਕਿਹਾ?
ਸੁਨੀਲ ਜਾਖੜ ਨੇ।
ਜਾਖੜ ਦੇ ਬਿਆਨ ਦੀ ਕੋਈ ਅਹਿਮੀਅਤ ਨਹੀਂ, ਪਹਿਲੀ ਗੱਲ ਦੱਸੋ। ਜਾਖੜ ਨੂੰ ਕੋਈ ਨਾ ਪੁੱਛਦਾ ਨਾ ਕਿਸਦਾ। ਅਕਾਲੀ ਦਲ ਨਾਲ ਹੋ ਜੇ ਗੱਠਜੋੜ, ਪਹਿਲੀ ਗੱਲ ਤਾਂ ਉਹਨਾਂ ਪਾਰਟੀਆਂ ਦਾ ਮਸਲਾ ਹੀ, ਇਹ 'ਚੋਂ ਕੀ ਲੈਣਾ ਦੇਣਾ। ਪਰ ਜਿਹੜਾ ਗੱਠਜੋੜ ਹੈ, ਜਿੰਨਾ ਚਿਰ ਤੱਕ ਦਿੱਲੀ ਵਾਲੇ ਅਮਿਤ ਸ਼ਾਹ ਹੋਣੀ ਉਹ ਨਹੀਂ ਦਖਲਅੰਦਾਜ਼ੀ ਕਰਨਗੇ, ਉਹ ਨਹੀਂ ਕਰਨਗੇ, ਤੇ ਮੇਰਾ ਖਿਆਲ ਜਾਖੜ ਦੀਆਂ ਗੱਲਾਂ 'ਚ ਕੋਈ ਦਮ ਨਹੀਂ, ਜਿੰਨੀਆਂ ਉਹਨੇ ਤਾਂ ਹੁਣ ਤੱਕ ਕਹੀਆਂ। ਪਹਿਲੀ ਗੱਲ ਤਾਂ ਉਹ ਝੂਠ ਬਹੁਤ ਬੋਲਦਾ, ਸਾਰੀਆਂ ਹੀ ਗੱਲਾਂ ਉਹਦੀਆਂ ਝੂਠ ਹੈ ਤੇ ਉਹਦੀ ਗੱਲ 'ਚ ਕੋਈ ਦਮ ਨਹੀਂ ਕਿ ਉਹ ਅਕਾਲੀ ਦਲ ਤੇ ਬੀਜੇਪੀ ਦਾ। ਉਹਨੇ ਕਿਹਾ ਮੈਂ ਚਾਹੁੰਦਾ ਹਾਂ, ਉਹਨੇ ਇੰਨਾ ਸ਼ਬਦ ਯੂਜ਼ ਕੀਤਾ, ਮੈਂ ਵੀ ਪੜ੍ਹਿਆ ਉਹਨਾਂ ਦਾ ਥੋੜ੍ਹਾ। ਉਹਨੇ ਕਿਹਾ ਵੀ ਮੈਂ ਚਾਹੁੰਦਾ, ਚਾਹੁੰਦੇ ਆ ਇਹ। ਕਿਉਂਕਿ ਜਿਹੜੇ ਕਾਂਗਰਸ ਚੋਂ ਆਏ, ਕੈਪਟਨ ਅਮਰਿੰਦਰ ਸਿੰਘ, ਜਾਖੜ, ਇਹ ਸਾਰਿਆਂ ਨੂੰ ਇਹ ਕਿ ਬੀਜੇਪੀ ਨਾਲ ਰਲ ਕੇ ਅਸੀਂ ਐਮਐਲਏ ਐਮਪੀ ਬਣ ਜਾਣਾ। ਹੁਣ ਉਹਨਾਂ ਨੂੰ ਲੱਗਦਾ ਇਕੱਲਿਆਂ ਨੂੰ ਹੀ ਨਹੀਂ ਬਣ ਸਕਣਾ।
ਆਪਣੇ ਤੇ ਵਿਸ਼ਵਾਸ ਨਹੀਂ।
ਆਪਣੇ ਆਪ ਤੇ ਨਹੀਂ ਵਿਸ਼ਵਾਸ, ਵਿਸ਼ਵਾਸ ਤੇ ਸਾਥ ਰਹਿਣਾ ਕਿੱਥੋਂ? ਹੁਣ ਇਹ 22 ਦੇ ਲੋਕਾਂ ਨੇ ਰੱਦ ਕੀਤੇ, ਉਦੋਂ ਇਹ ਸਾਰੇ ਕਾਂਗਰਸੀ, ਹੁਣ ਜਾ ਕੇ ਅਮਿਤ ਸ਼ਾਹ ਨੂੰ ਸਲਾਹਾਂ ਦਿੰਦੇ ਆ ਜੀ ਗੱਠਜੋੜ ਕਰ ਲਈਏ, ਸਾਨੂੰ
ਤੁਹਾਨੂੰ ਕੀ ਲੱਗਦਾ ਕਿਉਂ ਇਹੋ ਜਿਹੇ ਬਿਆਨ ਦੇਣੇ ਪੈ ਰਹੇ?
ਪੱਲੇ ਕੁਝ ਨਹੀਂ। ਹੁਣ ਇਹ ਕਿਸਾਨ ਅੰਦੋਲਨ ਜੋ ਹੋਇਆ, ਮੁੰਡੇ ਦੀ ਡੈਥ ਹੋਈ, ਕਿੰਨੇ ਕਿਸਾਨ ਜ਼ਖਮੀ ਹੋਏ ਆ, ਹਿਸਾਬ ਕਿਹਨੇ ਦੇਣਾ? ਬੀਜੇਪੀ ਦੇ ਲੀਡਰਾਂ ਨੇ ਦੇਣਾ। ਇਹਨਾਂ ਦੇ ਉਧਰ ਦੀਆਂ ਸਰਹੱਦਾਂ ਰੋਕੀਆਂ। ਇਲੈਕਸ਼ਨ ਆ ਗਈ ਆ 10-15 ਦੇ, ਕਹਿੰਦੇ 15 ਸਤੰਬਰ, ਮਾਰਚ ਤੱਕ ਜਿਹੜਾ ਕੋਡ ਆਫ ਕੰਡਕਟ ਲੱਗ ਜਾਣਾ, ਇਲੈਕਸ਼ਨ ਆ ਗਈ ਆ। ਜਾਖੜ ਸਾਹਿਬ ਆ ਕੇ ਪਿੰਡਾਂ 'ਚ ਪ੍ਰਚਾਰ ਤਾਂ ਕਰਨ ਬੀਜੇਪੀ ਦਾ, ਇਹਨਾਂ ਨੂੰ ਪਤਾ ਲੱਗੇ ਵੀ ਲੋਕ ਕਿੱਥੇ ਖੜੇ ਆ ਤੇ ਇਹ ਕਿੱਥੇ ਖੜੇ ਆ। ਇਸ ਕਰਕੇ ਉਹਨਾਂ ਦੀ ਮਜਬੂਰੀ ਆ ਦੋਵਾਂ ਧਿਰਾਂ ਦੀ, ਦੋਵੇਂ ਹੀ ਧਿਰਾਂ, ਅਕਾਲੀ ਦਲ ਵੀ ਬੀਜੇਪੀ ਵੀ, ਲੋਕਾਂ ਨੇ ਰੱਦ ਕਰਤੇ ਆ। ਉਹਨਾਂ ਦਾ ਕੋਈ ਵਜੂਦ ਨਹੀਂ, ਉਹ ਜੋ ਮਰਜ਼ੀ ਕਰ ਲੈਣ, ਉਹਨਾਂ ਨੂੰ ਪੰਜਾਬ 'ਚ ਇੱਕ ਸੀਟ ਨਹੀਂ ਮਿਲਣ ਵਾਲੀ, ਭਾਵੇਂ ਉਹ ਜੋ ਮਰਜ਼ੀ।
ਮੰਤਰੀ ਅਕਾਲੀ ਦਲ ਤੇ ਭਾਜਪਾ ਦੇ
ਤੇ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ।
ਕਿਹਨੇ ਕਿਹਾ?
ਸੁਨੀਲ ਜਾਖੜ ਨੇ।
ਜਾਖੜ ਦੇ ਬਿਆਨ ਦੀ ਕੋਈ ਅਹਿਮੀਅਤ ਨਹੀਂ, ਪਹਿਲੀ ਗੱਲ ਦੱਸੋ। ਜਾਖੜ ਨੂੰ ਕੋਈ ਨਾ ਪੁੱਛਦਾ ਨਾ ਕਿਸਦਾ। ਅਕਾਲੀ ਦਲ ਨਾਲ ਹੋ ਜੇ ਗੱਠਜੋੜ, ਪਹਿਲੀ ਗੱਲ ਤਾਂ ਉਹਨਾਂ ਪਾਰਟੀਆਂ ਦਾ ਮਸਲਾ ਹੀ, ਇਹ 'ਚੋਂ ਕੀ ਲੈਣਾ ਦੇਣਾ। ਪਰ ਜਿਹੜਾ ਗੱਠਜੋੜ ਹੈ, ਜਿੰਨਾ ਚਿਰ ਤੱਕ ਦਿੱਲੀ ਵਾਲੇ ਅਮਿਤ ਸ਼ਾਹ ਹੋਣੀ ਉਹ ਨਹੀਂ ਦਖਲਅੰਦਾਜ਼ੀ ਕਰਨਗੇ, ਉਹ ਨਹੀਂ ਕਰਨਗੇ, ਤੇ ਮੇਰਾ ਖਿਆਲ ਜਾਖੜ ਦੀਆਂ ਗੱਲਾਂ 'ਚ ਕੋਈ ਦਮ ਨਹੀਂ, ਜਿੰਨੀਆਂ ਉਹਨੇ ਤਾਂ ਹੁਣ ਤੱਕ ਕਹੀਆਂ। ਪਹਿਲੀ ਗੱਲ ਤਾਂ ਉਹ ਝੂਠ ਬਹੁਤ ਬੋਲਦਾ, ਸਾਰੀਆਂ ਹੀ ਗੱਲਾਂ ਉਹਦੀਆਂ ਝੂਠ ਹੈ ਤੇ ਉਹਦੀ ਗੱਲ 'ਚ ਕੋਈ ਦਮ ਨਹੀਂ ਕਿ ਉਹ ਅਕਾਲੀ ਦਲ ਤੇ ਬੀਜੇਪੀ ਦਾ। ਉਹਨੇ ਕਿਹਾ ਮੈਂ ਚਾਹੁੰਦਾ ਹਾਂ, ਉਹਨੇ ਇੰਨਾ ਸ਼ਬਦ ਯੂਜ਼ ਕੀਤਾ, ਮੈਂ ਵੀ ਪੜ੍ਹਿਆ ਉਹਨਾਂ ਦਾ ਥੋੜ੍ਹਾ। ਉਹਨੇ ਕਿਹਾ ਵੀ ਮੈਂ ਚਾਹੁੰਦਾ, ਚਾਹੁੰਦੇ ਆ ਇਹ। ਕਿਉਂਕਿ ਜਿਹੜੇ ਕਾਂਗਰਸ ਚੋਂ ਆਏ, ਕੈਪਟਨ ਅਮਰਿੰਦਰ ਸਿੰਘ, ਜਾਖੜ, ਇਹ ਸਾਰਿਆਂ ਨੂੰ ਇਹ ਕਿ ਬੀਜੇਪੀ ਨਾਲ ਰਲ ਕੇ ਅਸੀਂ ਐਮਐਲਏ ਐਮਪੀ ਬਣ ਜਾਣਾ। ਹੁਣ ਉਹਨਾਂ ਨੂੰ ਲੱਗਦਾ ਇਕੱਲਿਆਂ ਨੂੰ ਹੀ ਨਹੀਂ ਬਣ ਸਕਣਾ।
ਆਪਣੇ ਤੇ ਵਿਸ਼ਵਾਸ ਨਹੀਂ।
ਆਪਣੇ ਆਪ ਤੇ ਨਹੀਂ ਵਿਸ਼ਵਾਸ, ਵਿਸ਼ਵਾਸ ਤੇ ਸਾਥ ਰਹਿਣਾ ਕਿੱਥੋਂ? ਹੁਣ ਇਹ 22 ਦੇ ਲੋਕਾਂ ਨੇ ਰੱਦ ਕੀਤੇ, ਉਦੋਂ ਇਹ ਸਾਰੇ ਕਾਂਗਰਸੀ, ਹੁਣ ਜਾ ਕੇ ਅਮਿਤ ਸ਼ਾਹ ਨੂੰ ਸਲਾਹਾਂ ਦਿੰਦੇ ਆ ਜੀ ਗੱਠਜੋੜ ਕਰ ਲਈਏ, ਸਾਨੂੰ
ਤੁਹਾਨੂੰ ਕੀ ਲੱਗਦਾ ਕਿਉਂ ਇਹੋ ਜਿਹੇ ਬਿਆਨ ਦੇਣੇ ਪੈ ਰਹੇ?
ਪੱਲੇ ਕੁਝ ਨਹੀਂ।
ਹੁਣ ਇਹ ਕਿਸਾਨ ਅੰਦੋਲਨ ਜੋ ਹੋਇਆ, ਮੁੰਡੇ ਦੀ ਡੈਥ ਹੋਈ, ਕਿੰਨੇ ਕਿਸਾਨ ਜ਼ਖਮੀ ਹੋਏ ਆ, ਹਿਸਾਬ ਕਿਹਨੇ ਦੇਣਾ? ਬੀਜੇਪੀ ਦੇ ਲੀਡਰਾਂ ਨੇ ਦੇਣਾ। ਇਹਨਾਂ ਦੇ ਉਧਰ ਦੀਆਂ ਸਰਹੱਦਾਂ ਰੋਕੀਆਂ। ਇਲੈਕਸ਼ਨ ਆ ਗਈ ਆ 10-15 ਦੇ, ਕਹਿੰਦੇ 15 ਸਤੰਬਰ, ਮਾਰਚ ਤੱਕ ਜਿਹੜਾ ਕੋਡ ਆਫ ਕੰਡਕਟ ਲੱਗ ਜਾਣਾ। ਇਲੈਕਸ਼ਨ ਆ ਗਈ ਆ, ਜਾਖੜ ਸਾਹਿਬ ਆ ਕੇ ਪਿੰਡਾਂ 'ਚ ਪ੍ਰਚਾਰ ਤਾਂ ਕਰਨ ਬੀਜੇਪੀ ਦਾ, ਇਹਨਾਂ ਨੂੰ ਪਤਾ ਲੱਗੇ ਵੀ ਲੋਕ ਕਿੱਥੇ ਖੜੇ ਆ ਤੇ ਇਹ ਕਿੱਥੇ ਖੜੇ ਆ। ਇਸ ਕਰਕੇ ਉਹਨਾਂ ਦੀ ਮਜਬੂਰੀ ਆ ਦੋਵਾਂ ਧਿਰਾਂ ਦੀ, ਦੋਵੇਂ ਹੀ ਧਿਰਾਂ, ਅਕਾਲੀ ਦਲ ਵੀ ਬੀਜੇਪੀ ਵੀ, ਲੋਕਾਂ ਨੇ ਰੱਦ ਕਰਤੇ ਆ। ਉਹਨਾਂ ਦਾ ਕੋਈ ਵਜੂਦ ਨਹੀਂ, ਉਹ ਜੋ ਮਰਜ਼ੀ ਕਰ ਲੈਣ, ਉਹਨਾਂ ਨੂੰ ਪੰਜਾਬ 'ਚ ਇੱਕ ਸੀਟ ਨਹੀਂ ਮਿਲਣ ਵਾਲੀ, ਭਾਵੇਂ ਉਹ ਜੋ ਮਰਜ਼ੀ।
ਮੰਤਰੀ।